ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Punjabi Media national. ਤੁਹਾਡਾ ਦੋਸਤ ਮੈਂ ਹਰਵਿੰਦਰ ਰੋਪੜ ਤੋਂ। ਰਾਤ ਦੀ ਇੱਕ ਖਬਰ ਚਲਾਈ ਹੈ ਕਿਤੇ ਕਿ ਉਸ ਖਬਰ ਬਾਰੇ ਤਾਂ ਮੈਂ ਕਹਿ ਦੇਵਾਂ ਵੀ ਬਿਨਾਂ ਬਾਲਣ ਤੇ ਹੀ ਜਲਣ ਲੱਗ ਗਿਆ। ਅਜੇ ਤਾਂ ਕਿਸੇ ਨੇ ਲਾਂਬੂ ਲਾਇਆ ਵੀ ਨਹੀਂ ਹੈਗਾ ਕਿਸੇ ਚੀਜ਼ ਨੂੰ, ਪਹਿਲਾਂ ਹੀ ਅੱਗ ਦੇ ਵਿੱਚ ਸੜਨ ਲੱਗ ਗਏ। ਤੇ ਬਾਈ ਜੀ ਆ ਇੱਕ, ਮੈਂ ਉਹਨੂੰ ਦੱਸ ਦਿੰਦਾ ਕਿ 10 ਤੁਹਾਡੀ ਕਮੇਟੀ ਦੇ 12 ਮੈਂਬਰ ਨੇ, ਦੋ ਮੈਂਬਰ ਪ੍ਰਾਈਵੇਟ ਹੈ, ਉਹ ਕੱਢ ਦਿੱਤੇ ਨੇ ਤੇ ਰਜਿਸਟਰਾਰ ਸਾਹਿਬ ਨੇ, ਬਾਕੀ ਰਹਿ ਗਏ 10। 10 ਮੈਂਬਰਾਂ ਦੇ ਵਿੱਚੋਂ ਅੱਠ ਬੰਦਿਆਂ ਦਾ ਬਹੁਮਤ, ਉਹਨਾਂ ਦਾ ਮਤਾ, ਉਹਨਾਂ ਦੇ ਸਾਈਨ, ਉਹਨਾਂ ਦੇ ਬਿਆਨ ਤੇ ਉਹਨਾਂ ਦੀ ਖਬਰ, ਸਾਰੇ ਡਾਕੂਮੈਂਟ ਪੂਰੇ ਕਰਕੇ ਰਜਿਸਟਰਾਰ ਸਾਹਿਬ ਕੋਲ ਪਹੁੰਚ ਗਈ ਹੈ। ਤੇ ਰਜਿਸਟਰਾਰ ਸਾਹਿਬ ਤੇ ਹੋਰ ਉਹਨਾਂ ਨੇ ਕਿਹਾ ਹੈ ਕਿ ਠੀਕ ਹੈ, ਤੁਸੀਂ ਜਾਓ। ਤੇ ਜਿਹੜਾ ਇਹ ਕਹਿੰਦਾ ਮੈਂ ਪ੍ਰਧਾਨ ਹੈ, ਗੁਰਦੀਪ ਸਿੰਘ ਕਹਿੰਦਾ ਮੈਂ ਪ੍ਰਧਾਨ ਹੈ, ਉਹਨਾਂ ਨੇ ਕਹਿ ਦਿੱਤਾ ਕਿ ਪ੍ਰਧਾਨਗੀ ਤਾਂ ਕਿਸੇ ਕੋਲ ਵੀ ਨਹੀਂ ਸੀ, ਉਹ ਤਾਂ ਉਹਨਾਂ ਨੇ 10 ਦਿਨ ਪਹਿਲਾਂ ਹੀ ਦੱਸ ਦਿੱਤਾ ਸੀ। ਤੇ ਦੂਸਰੀ ਗੱਲ ਹੈ, ਪੱਤਰਕਾਰ ਨੂੰ ਡਰਾਉਣਾ ਧਮਕਾਉਣਾ ਇਹ ਵੀ ਇੱਕ ਗੁਨਾਹ ਜਿਹੇ ਵਾਲੀ ਗੱਲ ਹੁੰਦੀ ਹੈ। ਜਿਸ ਤਰ੍ਹਾਂ ਕਹਿੰਦਾ ਉਹ ਬਈ ਭੂਖਣਾ ਜਿਹਾ ਲੈ ਕੇ ਆ ਜਾਂਦੇ ਆ, ਉਹੀ ਭੂਖਣੇ ਮੂਹਰੇ ਬੈਠ ਕੇ 8 ਸਾਲ ਤੁਸੀਂ ਲੋਕਾਂ ਦਾ ਬੇਵਕੂਫ ਬਣਾਇਆ। ਉਹੀ ਭੂਖਣਾ ਲਈ ਉਹ ਖੜ੍ਹਾ ਸੀ ਜਿਹਦੇ 'ਚ ਬੋਲਦਾ ਸੀ, ਬੜੀ ਦਿੱਕਤ ਆਉਣ ਲੱਗ ਗਈ, ਭੂਖਣੇ ਦੱਸਣ ਲੱਗ ਗਏ, ਹੈ ਨਾ। ਤੇ ਹੁਣ ਮੀਡੀਆ ਦੱਸੇਗਾ ਹੁਣ ਕੀ ਹੁੰਦੇ ਨੇ। ਤੇ ਬਾਕੀ ਮੇਰੇ ਵੀਰ ਕ੍ਰਿਸ਼ਨ ਦੇਵ ਜੀ ਸਾਰੇ 137, 134 ਵਗੈਰਾ ਜਾਂ 169 ਨਾਲ ਹੀ ਹੈ, ਮੈਂ ਉਹਨਾਂ ਦੇ ਨਾਲ ਹੀ ਮਿਲ ਕੇ ਚੱਲਾਂਗਾ। ਮੈਂ ਤਾਂ ਦੇਖਦਾ ਸੀ ਨਾ ਲੋਕਾਂ ਨੂੰ, ਦੱਸੋ, ਘਰ 'ਤੇ ਹਮਲੇ, ਧਮਕੀਆਂ ਮਾਰਨੀਆਂ ਪੱਤਰਕਾਰਾਂ ਨੂੰ। ਇੱਕੋ ਪੱਤਰਕਾਰ ਨੂੰ, ਵੀਰ ਨੂੰ ਬੇਨਤੀ ਕਰਦਾ ਕਿ ਪੂਰੇ ਪ੍ਰੂਫ ਲਿਆ ਕਰੋ ਪਹਿਲਾਂ। ਮੈਂ ਜਿਹੜੀਆਂ ਖਬਰਾਂ ਚਲਾਈਆਂ ਨੇ, ਪੂਰੇ ਵਿਦ ਪ੍ਰੂਫ ਚਲਾਈਆਂ ਨੇ। ਮੇਰੇ ਕੋਲ 8 ਮੈਂਬਰਾਂ ਦੇ ਦਸਤਖਤ ਨੇ, ਉਹਨਾਂ ਦੇ ਮਤੇ ਹੈ। ਜਿਹੜਾ ਧਰਨਾ ਉਹ ਸਰਦਾਰ ਜਗਤਾਰ ਸਿੰਘ ਜੀ ਦੇ ਪਰਮਿਸ਼ਨ ਲਈ ਹੋਈ ਹੈ, ਜਗਤਾਰ ਸਿੰਘ ਦੇ ਨਾਂ ਚੱਲ ਰਿਹਾ। ਤੇ ਹੁਣ 8 ਸਾਲ ਦਾ ਲੇਖਾ ਇਹ ਤਾਂ ਹੁਣ ਲੋਕ ਲੈਣਗੇ, ਜਿਹੜੀਆਂ ਪਰਚੀਆਂ ਪੁਰਚੀਆਂ ਜਗਤਾਰ ਸਿੰਘ ਨੇ ਦਿਖਾਈਆਂ ਨੇ, ਕਾਪੀਆਂ, ਜਿਹੜਾ ਤੁਸੀਂ ਫੰਡ ਵਗੈਰਾ ਦਿੰਦੇ ਸੀ, ਇਹਨਾਂ ਨੂੰ ਦਿੰਦੇ ਸੀ, ਜਿਹੜੇ ਕੱਲ੍ਹ ਬੋਲ ਰਿਹਾ ਸੀ ਵੀ ਪੱਤਰਕਾਰ ਸਾਹਿਬ ਬੜੀ ਤਕਲੀਫ ਹੋਈ ਮੇਰੀ ਤਾਂ, ਹੈ ਨਾ। ਜਦੋਂ ਤੇਰੀਆਂ ਖਬਰਾਂ ਲਾਉਂਦਾ ਸੀ ਨਾ, ਅੱਗੇ ਵੀ ਦੋ ਤਿੰਨ ਵਾਰ ਜਦੋਂ ਅਸੀਂ ਆਏ ਨਾ ਸੀ ਉੱਥੋਂ ਸੁਲਤਾਨਪੁਰ ਲੋਧੀ ਤੋਂ, ਉਦੋਂ ਵੀ ਹਮਲਾ ਕੀਤਾ ਨਾ ਮੇਰੇ 'ਤੇ। ਇੱਕ ਦੋ ਵਾਰ ਰਸਤੇ 'ਚ ਵੀ ਇਹਨਾਂ ਨੇ ਮੈਨੂੰ ਘੇਰਿਆ ਏ। ਪਹਿਲਾਂ ਮੈਂ ਕਿਹਾ ਚਲੋ ਛੱਡੋ, ਕੋਈ ਗੱਲ ਨਹੀਂ, ਤਾਂ ਖਬਰ ਨਹੀਂ ਲਾਉਣੀ, ਮੈਂ ਪ੍ਰਧਾਨ ਹੈ, ਖਬਰ ਨਾ ਲਾਇਆ ਕਰ। ਮੈਂ ਕਿਹਾ ਮੈਂ ਤਾਂ ਲਾਉਣੀ, ਮੇਰਾ ਤਾਂ ਕੰਮ ਹੈ, ਖਬਰ ਤਾਂ ਇੱਦਾਂ ਹੀ ਲੱਗੂਗੀ, ਇਹ ਥੋੜ੍ਹੀ ਹੈ। ਸੱਚ ਬੋਲਣਾ, ਅਸੀਂ ਵਿਦ ਪ੍ਰੂਫ ਲਾਉਂਦੇ ਹਾਂ, ਅਸੀਂ ਕੋਈ ਗਲਤ ਖਬਰ ਨਹੀਂ ਲਾਈ ਹੈਗੀ। ਬਾਕੀ ਬੇਨਤੀ ਹੈ ਮੇਰੀ ਹੋਮਗਾਰਡ ਦੇ ਜਵਾਨਾਂ ਨੂੰ ਕਿ ਤੁਹਾਡਾ ਪ੍ਰਧਾਨ ਬਦਲਿਆ ਗਿਆ, ਟੈਨਸ਼ਨ ਨਾ ਲਓ ਤੁਸੀਂ। ਹੁਣ ਇਹ ਥੋੜ੍ਹੀ ਵੀ ਪ੍ਰਧਾਨ ਨੂੰ ਅਸਤੀਫਾ ਦੇਣਾ ਪੈਂਦਾ। ਭਗਵੰਤ ਮਾਨ ਸਾਹਿਬ ਕੋਲ ਬੰਦੇ 92 ਲੀਡਰ ਹੈ, 92 MLA। ਜੇ ਇੱਕ ਪਾਸੇ 70 MLA ਹੋ ਗਏ, ਫਿਰ ਭਗਵੰਤ ਮਾਨ ਸਾਹਿਬ ਕਿਆ ਮੁੱਖ ਮੰਤਰੀ ਕਹੀ ਜਾਊਗਾ ਵੀ ਮੈਂ ਮੁੱਖ ਮੰਤਰੀ ਹਾਂ?
ਹੱਦ ਹੋਈ ਪਈ ਹੈ। ਸਾਰੇ ਸਾਥ ਛੱਡ ਜਾਂਦੇ, ਫਿਰ ਵੀ ਬੰਦਾ ਕਹਿੰਦਾ ਮੈਂ ਚਾਕੜ ਹੈ, ਮੈਂ ਹੀ ਹਾਂ ਰਾਜਾ। ਅਤੇ ਇੱਕ ਪਾਸੇ ਹੁਣ ਅੱਠ ਬੰਦੇ ਨੇ, ਦੂਸਰੇ ਪਾਸੇ ਦੋ ਬੰਦੇ ਨੇ। ਦੋ ਵੀ ਸ਼ਾਇਦ ਇੱਕ ਆਪ ਆ ਉਹ, ਇੱਕ ਹੋਰ ਲਈ ਫਿਰਦਾ ਉਹਨੂੰ। ਇੱਕ ਕੱਲ੍ਹ ਕਾਪੀ ਚੱਕੀ ਵੀ ਸੀ, ਉਹ ਚਿੱਠੀ ਜਿਹੜੀ ਉਹਨਾਂ ਨੂੰ ਜਾਰੀ ਹੋਈ ਹੈ, ਉਹ ਕੱਲ੍ਹ ਜਾਰੀ ਹੋਈ ਹੈ। ਅਸੀਂ ਉਸ ਚਿੱਠੀ ਦਾ ਜਵਾਬ ਵਿਦ ਪ੍ਰੂਫ, ਵਿਦ ਬੰਦਿਆਂ ਦੇ ਸਾਈਨ, ਵਿਦ ਵੀਡੀਓ, ਸਾਰੇ ਬੰਦਿਆਂ ਦੇ ਫੋਨ ਨੰਬਰ, ਉਹਨਾਂ ਦੇ ਬਿਆਨ ਅਸੀਂ ਉਹ ਦੇ ਆਏ ਹਾਂ। ਅਤੇ ਰਜਿਸਟਰ ਸਾਹਿਬ ਨੇ ਕਿਹਾ ਕਿ ਤੁਸੀਂ ਹੁਣ ਜਾਓ, ਅਤੇ ਉਹ ਸੁਪਰਡੈਂਟ ਸਾਹਿਬ ਨੇ ਵੀ ਕਿਹਾ ਕਿ ਤੁਸੀਂ ਹੁਣ ਜਾਓ ਪੱਤਰਕਾਰ ਸਾਹਿਬ। ਅਤੇ ਅੱਜ ਸ਼ਾਇਦ ਕਿਰਪਾ ਹੋ ਜਾਵੇ, ਲੈ ਲਾਂਗੇ ਅਸੀਂ ਬਹੁਮਤ। ਉਹ ਵੀ ਕੀ ਕਰਨਗੇ ਹੁਣ, ਜਦੋਂ ਬਹੁਮਤ ਸਾਡੇ ਕੋਲ ਆ, ਉਹ ਕੀ ਕਰਨਗੇ ਨਾ? ਜਦੋਂ ਕ੍ਰਿਸ਼ਨ ਦੇਵ ਜੀ ਨੂੰ ਬਹੁਮਤ ਨੇ ਮੰਨ ਲਿਆ ਵੀ ਇਹ ਸਾਡਾ ਲੀਡਰ ਹੈ, ਹੁਣ ਉਹ ਕੀ ਕਰੇਗਾ? ਲਟਕਿਆ ਹੀ ਰਹੂਗਾ ਕੁਰਸੀ 'ਤੇ। ਥੋੜ੍ਹਾ ਜਿਹਾ ਮੈਂ ਉਹਨੂੰ ਦੱਸਾਂਗਾ ਹੁਣ ਕੀ ਹੁੰਦਾ ਏ। ਅਤੇ ਤੁਸੀਂ ਵੀਰੋ, ਜਿਨ੍ਹਾਂ ਜਿਨ੍ਹਾਂ ਨੇ ਪੈਸੇ ਦਿੱਤੇ ਨੇ, ਜਿਨ੍ਹਾਂ ਜਿਨ੍ਹਾਂ ਨੇ ਤੁਹਾਡੇ 8 ਸਾਲ ਖਰਾਬ ਕਰੇ ਨੇ, ਠੀਕ ਹੈ, ਜਿਨ੍ਹਾਂ ਜਿਨ੍ਹਾਂ ਨੇ 13 ਤਰੀਕ ਨੂੰ ਤੁਹਾਡੇ ਨਾਲ ਉਹ ਹਾਲ ਕੀਤਾ ਏ, ਹੁਣ ਉਹਨਾਂ ਲੋਕਾਂ ਨੂੰ ਮਿਰਚਾਂ ਲੱਗਣੀਆਂ ਹੋ ਗਈਆਂ ਸ਼ੁਰੂ। ਜੇ ਉਹ ਮੈਨੂੰ ਪੱਤਰਕਾਰ ਨਹੀਂ ਮੰਨਦਾ ਤਾਂ ਮੈਨੂੰ ਸਾਰਾ ਪੰਜਾਬ ਪੱਤਰਕਾਰ ਮੰਨਦਾ, ਮੈਂ ਵਖਤ ਪਾ ਦਿੰਦਾ ਏ, ਬੋਲਦਾ ਸੱਚ ਹੈ। ਜੇ ਤੂੰ ਪੱਤਰਕਾਰ ਨਹੀਂ ਮੰਨਦਾ ਫਿਰ ਡਰਦਾ ਕਿਉਂ ਹੈ? ਠੀਕ ਹੈ, ਮੈਂ ਵੀ ਤੈਨੂੰ 10 ਮੈਂਬਰ ਲੀਡਰ ਨਹੀਂ ਮੰਨਦੇ, ਤੈਨੂੰ ਪਹਿਲਾਂ ਵੀ ਲੀਡਰ ਨਹੀਂ ਮੰਨਿਆ, 13 ਤਰੀਕ ਨੂੰ ਵੀ ਜਿਹੜੀਆਂ ਭੈਣਾਂ ਗਈਆਂ ਰੁੱਸ ਕੇ, ਉਹ ਕਿਹੜਾ ਤੈਨੂੰ ਲੀਡਰ ਮੰਨਦੀਆਂ ਨੇ? ਹੁਣ ਮਾਣ ਭੱਤਾ ਵੀ ਜਾਰੀ ਹੋ ਗਿਆ, ਕਹਿੰਦੇ ਨਹੀਂ ਮਾਣ ਭੱਤਾ ਜਾਰੀ ਹੋ ਗਿਆ, ਡੀਸੀ ਸਾਹਿਬ ਨੇ ਦੱਸ ਦਿੱਤਾ। ਮੈਂ ਤੁਹਾਨੂੰ ਚਾਰ ਪੰਜ ਪਹਿਲਾਂ ਦਿਨ ਦੱਸਤਾ ਸੀ ਕਿ ਮਾਣ ਭੱਤਾ ਤੁਹਾਡਾ ਬਣਾ ਕੇ ਉਹਨਾਂ ਨੇ ਭੇਜ ਦਿੱਤਾ ਏ। ਕੋਈ ਨਾ ਵੀਰੋ, ਡਰੋ ਨਾ ਤੁਸੀਂ। ਹੁਣ ਬੇਈਮਾਨਾਂ ਨੂੰ ਦੇਖੋ ਕੀ ਕੀ ਹੋਣਾ, ਲੇਖੇ ਦੇਣੇ ਪੈਣੇ ਇਹਨਾਂ ਨੂੰ, ਸਾਰਾ ਹਿਸਾਬ ਸਭ ਕੁਛ ਦੇਣਾ ਪੈਣਾ। ਜਗਤਾਰ ਬਾਈ ਜੀ ਨੇ ਮੈਨੂੰ ਕਿਹਾ ਕਿ ਪਰਚੀਆਂ ਪੁਰਚੀਆਂ ਅਸੀਂ ਉਹ ਵੀ ਲਿਆਏ, ਜਿਹੜਾ ਆਰਟੀਓ ਵਿੱਚ ਕੇਸ ਪਾਇਆ ਹੋਇਆ ਸੀ, ਸਭ ਕੁਛ ਹੋਏਗਾ ਹੁਣ। ਤੁਸੀਂ ਟੈਨਸ਼ਨ ਨਾ ਲਓ, ਮੈਂ ਇਹਨਾਂ ਗੱਲਾਂ ਦੀ ਪਰਵਾਹ ਨਹੀਂ ਕਰਦਾ। ਧੰਨਵਾਦ ਹੈ ਸਾਰਿਆਂ ਦਾ, ਕ੍ਰਿਸ਼ਨ ਦੇਵ ਜੀ ਵਗੈਰਾ ਦਾ, ਤੁਹਾਡੇ ਨਾਲ ਹੀ ਆ ਮੈਂ, ਟੈਨਸ਼ਨ ਨਾ ਲਓ, ਰਲ ਕੇ ਲੜਾਂ ਉਹ ਕਰਾਂਗੇ। ਉਹ ਤਾਂ ਮੇਰਾ ਇੱਕ ਉਹ ਹੁੰਦਾ ਵੀ ਦੇਖਾਂ ਕਿਹੜਾ ਕਿਹੜਾ, ਮੈਨੂੰ ਪਤਾ ਸੀ ਵੀ ਇਹਨੂੰ ਕੁਛ ਨਾ ਕੁਛ ਹੋਏਗਾ ਜ਼ਰੂਰ, ਕਿਉਂਕਿ ਪਹਿਲਾਂ ਇਹ ਫੋਨ ਕਰਦਾ ਰਿਹਾ, ਫਿਰ ਮੇਰੇ ਘਰੋਂ ਬੰਦੇ ਭੇਜੇ ਨੇ। ਅਤੇ ਕੱਲ੍ਹ ਵੀ ਕੋਈ ਗੱਲ ਨਹੀਂ, ਜੇ ਸਾਡੇ ਵੀਰਾਂ ਨੂੰ ਪੈਨਸ਼ਨ ਲੱਗ ਜਾਵੇ, ਇਹਨਾਂ ਦੇ ਹੱਕ ਮਿਲ ਜਾਣ, ਤਾਂ ਤੂੰ ਮਾਰ ਵੀ ਦੇਵੇਂਗਾ, ਮੈਨੂੰ ਕੋਈ ਫਰਕ ਨਹੀਂ ਪੈਂਦਾ। ਵੈਸੇ ਤਾਂ ਤੇਰੇ 'ਚ ਇੰਨੀ ਹਿੰਮਤ ਹੈ ਨਹੀਂ, ਕਿਉਂਕਿ ਤੇਰੇ ਕਾਰੇ ਸਾਰੇ ਮੈਂ ਆਪਣੇ ਕੈਦ ਕਰੀ ਫਿਰਦਾ ਏ। ਬਾਕੀ ਅੱਜ ਮੀਟਿੰਗ ਹੈ ਇਹਨਾਂ ਦੀ, ਦੇਖਦੇ ਮੇਰੇ ਭਰਾਵਾਂ ਦੀ ਕੀ ਕਰਦੇ ਨੇ। ਦੱਸੋ, ਪੱਤਰਕਾਰਾਂ ਨੂੰ ਤੁਸੀਂ ਦੇਖਿਆ, ਪੱਤਰਕਾਰ ਨੂੰ ਤਾਂ ਗਾਲ ਕੱਢਣੀ ਜਾਂ ਪੱਤਰਕਾਰ ਨੂੰ ਧਮਕਾਉਣਾ ਤਾਂ ਵੈਸੇ ਹੀ ਸਜ਼ਾ ਹੈ 3 ਸਾਲ ਦੀ। ਇਹ ਬਣਿਆ ਫਿਰਦਾ ਏ ਮੈਂ ਹੀ ਪ੍ਰਧਾਨ। ਇੱਕ ਬੰਦਾ ਖੜ੍ਹਾ ਸੀ ਕੋਲ, ਇੱਕ ਬੰਦੇ ਨੂੰ ਲੈ ਕੇ ਪ੍ਰਧਾਨ ਬਣਿਆ ਫਿਰਦਾ ਹੈ ਨਾ। ਮੇਰੀ ਘਰ ਵਾਲੀ ਮੇਰੇ ਨਾਲ ਹੋਵੇ ਅਤੇ ਸਾਰੇ ਲੋਕ, ਸਾਰਾ ਪੰਜਾਬ ਖਿਲਾਫ ਹੋਵੇ, ਮੈਂ ਪ੍ਰਧਾਨ ਹੈ ਕਿਤੇ ਕਰਦਾ? ਹੱਦ ਪਈ ਆ ਫਿਰ। ਸਤਿ ਸ਼੍ਰੀ ਅਕਾਲ ਦੋਸਤੋ।